ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਜੀ ਆਪਣੀਆਂ ਮਦਰਸ ਵਾਸਤੇ ਪਾਰਟੀ ਵੇਅਰ ਸੂਟ। ਸੋ ਆਓ ਦੇਖਦੇ ਹਾਂ, ਬਹੁਤ ਹੀ ਪਿਆਰੇ ਸੂਟ ਸਟਿਚ ਹੋਏ ਨੇ। ਪਹਿਲਾ ਸੂਟ ਆ ਜੀ, ਇਹ ਸੈਮੀ ਰਾਅ ਸਿਲਕ ਦਾ ਕੱਪੜਾ ਆ, ਬਹੁਤ ਪਿਆਰਾ। ਤੇ ਆ ਇਹਦੇ ਨਾਲ ਸ਼ਰਟ ਆ, ਪੂਰਾ ਹੈਂਡ ਵਰਕ ਹੋਇਆ ਆ। ਬੜੀ ਪਿਆਰੀ ਜਿਹੜੀ ਡਿਜ਼ਾਈਨਿੰਗ ਆ, ਗਲੇ ਤੇ ਡਿਜ਼ਾਈਨਿੰਗ ਆ ਤੇ ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਜਿਹੜੇ ਆ ਉਹ ਸੋਹਣੇ ਲੱਗੇ ਨੇ। ਸੋ ਬਹੁਤ ਪਿਆਰਾ ਹੈ ਜਿਹੜਾ ਪਾਰਟੀ ਵੇਅਰ ਸੂਟ ਬਣਿਆ ਸਾਡਾ। ਗਲੇ ਤੇ ਵੀ ਵਰਕ ਆ ਤੇ ਕਾਰਨਰ ਤੇ ਵਰਕ ਆ, ਵਿੱਚ ਥੋੜੀ ਥੋੜੀ ਜਿਹੜੀ ਆ ਉਹ ਸਿੱਪੀ ਦਿੱਤੀ ਹੋਈ ਆ, ਸਿੱਪੀ ਨਾਲ ਵਰਕ ਕੀਤਾ ਆ। ਸੋ ਬੜਾ ਯੂਨੀਕ ਜਿਹਾ ਜਿਹੜਾ ਤੁਸੀਂ ਪਾਰਟੀ ਵੇਅਰ ਸੂਟ ਇਦਾਂ ਦੇ ਜਿਹੜਾ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਵਰਕ ਬਹੁਤ ਪਿਆਰਾ ਹੋਇਆ, ਦੇਖੋ ਕਿੰਨਾ ਸੋਹਣਾ ਵਰਕ ਜਿਹੜਾ ਆ ਕੀਤਾ ਹੋਇਆ, ਹੈਂਡ ਵਰਕ, ਸਾਰਾ ਹੈਂਡ ਵਰਕ ਤੇ ਸੂਟ ਆ। ਕਿਉਂਕਿ ਲਾਈਟ ਜਿਹੜਾ ਆ ਗੋਲਡਨ ਜਿਹੀ ਸ਼ੇਡ ਆ, ਲਾਈਟ ਕਰੀਮ ਗੋਲਡਨ ਜਿਹੀ ਸ਼ੇਡ ਆ ਤੇ ਇਹਦੇ ਨਾਲ ਜਿਹੜਾ ਇਹ ਕਲਰ ਕੰਬੀਨੇਸ਼ਨ ਹੈ ਉਹ ਬਹੁਤ ਸੋਹਣੇ ਉੱਠ ਕੇ ਆਏ ਨੇ ਵਰਕ ਦੇ। ਤੇ ਦੁਪੱਟਾ ਜਿਹੜਾ ਤੁਸੀਂ ਲਾਈਟ ਕਲਰ ਦਾ ਵੀ ਰੱਖ ਸਕਦੇ ਹੋ ਤੇ ਉਹਨੂੰ ਜਿਹੜੀ ਆ ਪਾਈਪਿੰਗ ਵਗੈਰਾ ਜਿਹੜੀ ਉਹ ਅਸੀਂ ਡਾਰਕ ਕਲਰ ਦੀ ਜਿਹੜੀ ਆ ਉਹ ਲਗਵਾ ਸਕਦੇ ਆ। ਸੋ ਬੜਾ ਡਿਫਰੈਂਟ ਜਿਹਾ ਜਿਹੜਾ ਵਾ ਮਦਰਸ ਵਾਸਤੇ ਕਨਸੈਪਟ ਆ, ਬੜਾ ਵਧੀਆ ਲੱਗਦਾ ਪਾਇਆ ਹੋਇਆ। ਨਾਲ ਇਹਦੇ ਜੀ ਪਟਿਆਲਾ ਸਲਵਾਰ ਆ, ਉਹਨਾਂ ਨੇ ਪਟਿਆਲਾ ਸਲਵਾਰ ਨਾਲ ਇਹਦੇ ਤਿਆਰ ਕਰਾਈ ਆ। ਸੋ ਬੜਾ ਪਿਆਰਾ ਜਿਹਾ ਸੂਟ ਆ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਬਣਵਾ ਸਕਦੇ ਹੋ। ਨੈਕਸਟ ਆ ਜੀ, ਇਹ ਕਰੇਪ ਤੇ ਬਣਿਆ ਹੋਇਆ ਆ ਇਹ ਸੂਟ। ਇਹਦਾ ਵੀ ਕਲਰ ਬਹੁਤ ਪਿਆਰਾ ਹੈ, ਲਾਈਟ ਜਿਹਾ, ਜਿੱਦਾਂ ਮਦਰਸ ਪਸੰਦ ਕਰਦੀਆਂ ਨੇ ਉਹ ਕਲਰ ਆ ਇਹਦਾ, ਲਾਈਟ ਜਿਹਾ। ਇਹ ਮਸ਼ੀਨ ਦੇ ਨਾਲ ਤੇ ਆਰੀ ਦੇ ਨਾਲ ਜਿਹੜਾ ਆ ਉਹ ਵਰਕ ਕੀਤਾ ਹੋਇਆ ਆ। ਕਲਰ ਬਹੁਤ ਪਿਆਰਾ ਆ, ਕਰੇਪ ਦਾ ਇਹ ਫੈਬਰਿਕ ਆ ਤੇ ਕਾਰਨਰ ਜਿਹੜੇ ਆ ਉਹ ਕੱਢੇ ਹੋਏ ਨੇ ਆਰੀ ਵਰਕ ਨਾਲ, ਮਸ਼ੀਨ ਦੇ ਨਾਲ। ਤੇ ਆਹ ਥੋੜਾ ਥੋੜਾ ਗਲੇ ਤੇ ਆਊਗਾ, ਵਿੱਚ ਇਹਦੇ ਬੂਟੀ ਪਈ ਹੋਈ ਆ। ਆਹ ਬਾਜੂ ਦਾ ਵਰਕ ਆ ਜੀ। ਤੇ ਦੁਪੱਟਾ ਉਹਨਾਂ ਨੇ ਇਹਦੇ ਨਾਲ ਸਕਿਨ ਕਲਰ ਦਾ ਲਿਆ ਆ ਤੇ ਉਹਨੂੰ ਅਸੀਂ ਨਾਲ ਮੈਰੂਨ ਜਿਹੜੀ ਆ ਉਹ ਪਾਈਪਿੰਗ ਲਗਵਾ ਦਿੱਤੀ ਆ। ਸੋ ਤੁਸੀਂ ਕੰਟਰਾਸਟ ਵੀ ਕਰ ਸਕਦੇ ਆ ਦੁਪੱਟਾ ਤੇ ਸੂਟ ਨਾਲ ਦੀ ਜਿਹੜੀ ਸ਼ੇਡ ਆ ਉਹ ਵੀ ਰੱਖ ਸਕਦੇ ਆ। ਮਦਰਸ ਲਈ ਬਹੁਤ ਪਿਆਰੀਆਂ ਪਿਆਰੀਆਂ ਸ਼ੇਡਾਂ ਨੇ ਜਿਹੜੀਆਂ ਕਿ ਫੋਰ ਐਵਰ ਹੀ ਆ, ਹਮੇਸ਼ਾ ਇਹ ਚੱਲਦੀਆਂ ਰਹਿੰਦੀਆਂ ਨੇ। ਸੋ ਵਰਕ ਵੀ ਬਹੁਤ ਸੋਹਣਾ, ਦੇਖੋ ਕਿੰਨਾ ਸਾਫ਼ ਸੁਥਰਾ ਆ, ਬੜਾ ਹੀ ਪਿਆਰਾ ਜਿਹੜਾ ਸੂਟ ਆ ਉਹ ਬਣਿਆ ਹੋਇਆ ਆ। ਸੋ ਤੁਸੀਂ ਇਸ ਕਲਰ ਨੂੰ ਵੀ ਜਿੱਦਾਂ ਵਰਕ ਨੂੰ ਕਿਸੇ ਹੋਰ ਕਲਰ ਤੇ ਜਿਹੜਾ ਉਹ ਕਰਵਾ ਸਕਦੇ ਹੋ।
ਨੈਕਸਟ ਤੁਹਾਨੂੰ ਦਿਖਾਉਣਾ ਚਾਹੂੰਗੀ, ਇਹ ਬਲੌਕ ਦਾ ਆਪਣਾ ਸੂਟ ਸੀ। ਬਲੌਕ ਦੇ ਜਿਹੜੇ ਅਸੀਂ ਵੀਡੀਓ ਪਾਈ ਹੋਈ ਸੂਟ ਸਾਡੇ ਬਣੇ ਹੋਏ ਸੀ, ਆ ਸਟਿਚ ਕਰਾਇਆ। ਬੜੀ ਸੋਹਣੀ ਜਿਹੜੀ ਆ ਗ੍ਰੇਸ ਆ ਸਟਿਚ ਹੋ ਕੇ ਆਉਂਦੀ ਆ ਸੂਟਾਂ ਦੀ। ਕਲਰ ਇਹਦਾ ਵੀ ਬਹੁਤ ਸੋਹਣਾ ਆ, ਲਾਈਟ ਅਸਮਾਨੀ ਜਿਹਾ ਕਲਰ ਆ। ਕਿੰਨੀ ਸੋਹਣੀ ਇਹਦੇ ਨਾਲ ਬਲੌਕ ਦੀ ਜਿਹੜੀ ਆ ਬਲੌਕ ਪ੍ਰਿੰਟਿੰਗ ਹੋਈ ਆ ਗੋਲਡਨ ਦੇ ਨਾਲ, ਤੇ ਇਹਦੇ ਸਾਰੇ ਦੁਪੱਟੇ ਤੇ ਵੀ ਬਲੌਕ ਐਵੇਂ ਦਾ ਹੀ ਹੋਇਆ ਆ। ਨਾਲ ਅਸੀਂ ਪਿੰਕ ਕਲਰ ਦੀ ਜਿਹੜੀ ਆ ਉਹ ਪਾਈਪਿੰਗ ਲਗਵਾਤੀ ਆ। ਸੋ ਸੂਟ ਦੀ ਬਹੁਤ ਸੋਹਣੀ ਗ੍ਰੇਸ ਆ ਰਹੀ ਆ। ਬੈਕ ਸਾਈਡ ਦੇਖੋ, ਬੈਕ ਵੀ ਬਹੁਤ ਪਿਆਰਾ ਇਦਾਂ ਲੱਗਦਾ ਆ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਬਲੌਕ ਉਹ ਕਰਵਾ ਸਕਦੇ ਹੋ। ਇਹ ਸਿਲਕ ਤੇ ਬਲੌਕ ਹੋਈ ਆ। ਇਹ ਸਿਲਕ ਦਾ ਫੈਬਰਿਕ ਲੈ ਕੇ ਉਹਦੇ ਤੇ ਅਸੀਂ ਬਲੌਕ ਪ੍ਰਿੰਟਿੰਗ ਕਰਵਾਈ ਆ ਤੇ ਸਟਿਚ ਹੋ ਕੇ ਸੂਟਾਂ ਦੀ ਗ੍ਰੇਸ ਜਿਹੜੀ ਆ ਉਹ ਜ਼ਿਆਦਾ ਆਉਂਦੀ ਆ। ਕੋਈ ਵੀ ਤੁਸੀਂ ਕਲਰ ਕੰਬੀਨੇਸ਼ਨ ਜਿਹੜਾ ਆਪਣੀ ਪਸੰਦ ਆ ਉਹ ਲਵਾ ਸਕਦੇ ਹੋ। ਸੋ ਐਵੇਂ ਦਾ ਸੂਟ ਵੀ ਹੋਣਾ ਬਹੁਤ ਜ਼ਰੂਰੀ ਹੈ ਮਦਰਸ ਕੋਲ ਬਲੌਕ ਪ੍ਰਿੰਟਿੰਗ ਦਾ। ਆ ਇਹਦੀ ਨਾਲ ਸਲਵਾਰ ਆ। ਨੈਕਸਟ ਤੁਹਾਨੂੰ ਦਿਖਾਉਣਾ ਚਾਹੁੰਦੀ ਆ ਗਰਮ ਸੂਟ। ਇਹ ਵੀ ਬਹੁਤ ਸੋਹਣਾ ਲਾਈਟ ਜਿਹਾ ਕਲਰ ਆ, ਲਾਈਟ ਬਹੁਤ ਸੋਹਣਾ ਲਾਈਟ ਫਰੋਜ਼ੀ ਜਿਹੀ ਸ਼ੇਡ ਆ, ਬਹੁਤ ਹੀ ਪਿਆਰੀ ਸ਼ੇਡ ਆ। ਹੋ ਸਕਦਾ ਵੀਡੀਓ 'ਚ ਡਾਰਕ ਲੱਗਦੀ ਹੋਵੇ ਜਾਂ ਲਾਈਟ, ਪਰ ਬੜੀ ਪਿਆਰੀ ਸ਼ੇਡ ਆ। ਇਹ ਵੀ ਕਾਰਨਰ ਜਿਹੜੇ ਆ ਮਸ਼ੀਨ ਵਰਕ ਕੀਤਾ ਹੋਇਆ ਕਾਰਨਰ ਤੇ, ਬੜਾ ਹੀ ਪਿਆਰਾ। ਤੇ ਜਿਹੜਾ ਫੈਬਰਿਕ ਆ ਪਸ਼ਮੀਨੇ ਦਾ ਆ, ਕੋਈ ਇਹਦੇ ਤੇ ਬੁਰ ਨਹੀਂ ਆਉਂਦੀ, ਪੂਰਾ ਵਧੀਆ ਜਿਹੜਾ ਇਹ ਫੈਬਰਿਕ ਆ। ਆਹ ਇਹਦੀਆਂ ਬਾਜੂ ਨੇ। ਐਵੇਂ ਦੇ ਪਾਏ ਹੋਏ ਸੂਟ ਵੀ ਬਹੁਤ ਪਿਆਰੇ ਲੱਗਦੇ ਨੇ। ਸਲਵਾਰ ਇਹਦੀ ਪਲੇਨ ਆ ਤੇ ਦੁਪੱਟਾ ਨਾਲ ਇਹਦੇ ਕੰਟਰਾਸਟ ਦਿੱਤਾ ਹੋਇਆ। ਇਹਦੇ ਕਰਕੇ ਹੀ ਕੰਟਰਾਸਟ ਦੁਪੱਟਾ ਰਹਿਣ ਕਰਕੇ ਸੂਟ ਦੀ ਬਹੁਤ ਜ਼ਿਆਦਾ ਗ੍ਰੇਸ ਜਿਹੜੀ ਆ ਉਹ ਆਈ ਆ, ਕਿਉਂਕਿ ਇਹ ਕਲਰ ਥੋੜਾ ਲਾਈਟ ਆ ਸੂਟ ਦਾ ਤੇ ਜਿਹੜਾ ਕੰਬੀਨੇਸ਼ਨ ਆ ਵਰਕ ਦਾ, ਕਢਾਈ ਦਾ, ਉਹ ਬਹੁਤ ਪਿਆਰਾ ਜਿਹੜਾ ਅਸੀਂ ਲਿਆ ਆ। ਤੇ ਦੁਪੱਟਾ ਉਹਦੇ ਨਾਲ ਦਾ ਅਸੀਂ ਨਾਲ ਡਾਈ ਕਰਵਾਤਾ। ਸੋ ਬੜੀ ਪਿਆਰੀ ਗ੍ਰੇਸ ਜਿਹੜੀ ਆ ਉਹਦੀ ਆਈ ਆ। ਸੋ ਇਹ ਵੀ ਜਿਹੜਾ ਆ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਸੂਟ ਜਿਹੜਾ ਉਹ ਤਿਆਰ ਹੋ ਜਾਵੇਗਾ। ਤੇ ਅਨਸਟਿਚ ਸੂਟ ਹੈ ਜੀ ਇੱਕ ਬਲੌਕ ਦਾ, ਇਹਦਾ ਕਲਰ ਵੀ ਮੈਨੂੰ ਬਹੁਤ ਪਸੰਦ ਸੀ। ਇਹ ਵੀ ਬੜਾ ਪਿਆਰਾ ਸੂਟ ਆ, ਕਿਉਂਕਿ ਕਈ ਮਦਰਸ ਬਹੁਤ ਜਿਹੜੇ ਲਾਈਟ ਵੀ ਨਹੀਂ ਪਸੰਦ ਕਰਦੀਆਂ ਤੇ ਉਹ ਫਿਰ ਉਹ ਆਹ ਚੂਜ਼ ਕਰ ਸਕਦੇ ਨੇ। ਬਹੁਤ ਪਿਆਰਾ ਇਹਦਾ ਜਿਹੜਾ ਕਲਰ ਆ, ਇਹਦਾ ਫੈਬਰਿਕ ਵੀ ਬਹੁਤ ਵਧੀਆ, ਬੜਾ ਸੌਫਟ ਆ। ਦੇਖੋ ਸਿਲਕ ਦਾ ਫੈਬਰਿਕ ਆ।
ਆਹ ਇਹਦਾ ਫਰੰਟ ਆਊਗਾ ਤੇ ਆਹ ਸਾਰੀ ਡਿਜ਼ਾਈਨਿੰਗ ਜਿਹੜੀ ਆ ਆਹ ਵਾਲੀ, ਇਹ ਸਾਰੀ ਇਹਦੀ ਸਲਵਾਰ ਤੇ ਆਊਗੀ। ਬਿਲਕੁਲ ਡਿਫਰੈਂਟ ਆ, ਮਾਰਕੀਟ ਨਾਲੋਂ ਹਟ ਕੇ ਸੂਟ ਬਣੇ ਨੇ। ਸੋ ਇਹ ਵੀ ਬਹੁਤ ਜਿਹੜਾ ਜ਼ਿਆਦਾ ਪਿਆਰਾ ਬਣਿਆ ਹੋਇਆ। ਦੁਪੱਟਾ ਇਹਦਾ ਜਿਹੜਾ ਉਹ ਪਿਓਰ ਦਾ ਆ, ਫੁੱਲ ਪਿਓਰ ਜਿਹੜੀ ਉਹਦਾ ਦੁਪੱਟਾ ਆ। ਆਹ ਦੇਖੋ, ਆਹ ਦੁਪੱਟੇ ਤੇ ਪੂਰਾ ਜਾਲ ਟਾਈਪ ਬਣਿਆ ਹੋਇਆ ਆ। ਬਾਕੀ ਤੁਹਾਨੂੰ ਪਤਾ ਸੂਟ ਦੀ ਜਿਹੜੀ ਗ੍ਰੇਸ ਆ ਉਹ ਹਮੇਸ਼ਾ ਸਟਿਚਿੰਗ ਹੋ ਕੇ ਆਉਂਦੀ। ਜਦੋਂ ਅਸੀਂ ਪਾਈਪਿੰਗ ਵਗੈਰਾ ਲਗਾ ਦਿੰਨੇ ਆ, ਦੁਪੱਟੇ ਨੂੰ ਪੂਰੀ ਫਿਨਿਸ਼ਿੰਗ ਕਰ ਦਿੰਨੇ ਆ, ਉਹਦੇ ਨਾਲ ਜਿਹੜੀ ਆ ਉਹ ਗ੍ਰੇਸ ਆਉਂਦੀ ਆ। ਸੋ ਕੋਈ ਵੀ ਸੂਟ ਬਣਵਾਉਣ ਲਈ ਜਾਂ ਕੋਈ ਆਈਡੀਆ ਲੈਣ ਲਈ ਤੁਸੀਂ ਜਿਹੜਾ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨਾਲ ਨਾਲ ਜਿਹੜਾ WhatsApp ਦਾ ਨੰਬਰ ਉਹ ਸ਼ੋ ਹੋ ਰਿਹਾ, ਤੁਸੀਂ ਸਾਨੂੰ ਕਾਲ ਕਰਕੇ, ਮੈਸੇਜ ਕਰਕੇ ਤੇ ਸਾਨੂੰ ਇਹਦਾ ਪ੍ਰਾਈਸ ਪੁੱਛ ਕੇ ਸੂਟ ਜਿਹੜਾ ਘਰ ਬੈਠੇ ਹੀ ਮੰਗਵਾ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। Thank you ਜੀ।